ਜਦੋਂ ਜੰਗਲ ਕੱਟ ਕੇ I T I park ਬਣ ਗਏ ਨਾ, ਤਾਂ ਫਿਰ ਗੱਲਾਂ ਆਹੀ ਹੋਣੀਆਂ। ਗਿਆਨੀ ਦੀਆਂ ਗੱਲਾਂ ਗੌਰ ਨਾਲ ਸੁਣਿਓ ਦੋਸਤੋ, ਬਿਲਕੁਲ ਸੱਚ ਆ, ਇਦਾਂ ਹੀ ਹੋਣਾ ਤੇ ਬੱਚਿਆਂ ਨੇ ਇਦਾਂ ਹੀ ਪੁੱਛਣਾ, ਫਿਰ ਟਿਕਟਾਂ ਲੱਗਣਗੀਆਂ, ਸਾਰਾ ਕੁਝ ਲੱਗਣਾ। ਦੇਖਿਓ ਵੀਡੀਓ ਨੂੰ ਗੌਰ ਨਾਲ।
ਹਾਂ, ਮੇਰੇ ਵਾਲਾ ਜਵਾਕ ਜਿਹਾ ਬੋਲਦਾ, ਕਹਿੰਦਾ ਪਾਪਾ ਯਾਰ ਗਰਮੀ ਦਿਨੋਂ ਦਿਨ ਬਾਹਲੀ ਨਹੀਂ ਹੋਈ ਜਾਂਦੀ? ਮੈਂ ਕਿਹਾ ਸ਼ੇਰਾ ਜਦੋਂ ਜੰਗਲ ਕੱਟ ਕੇ I T I park ਬਣਨਗੇ, ਮੈਂ ਕਿਹਾ ਗਰਮੀ ਹੋਊਗੀ ਹੋਰ, ਮੈਂ ਕਿਹਾ ਇੱਥੇ ਮੀਂਹ ਪੈਣਗੇ। ਕਹਿੰਦਾ ਕਿਹੜੇ? ਮੈਂ ਕਿਹਾ Hyderabad ਚ ਨਹੀਂ, ਮੈਂ ਕਿਹਾ ਜਿਹੜਾ ਵਿਕਾਸ ਹੋ ਜਾਂਦਾ। ਪਾਪਾ ਉਹ ਪ੍ਰੋਜੈਕਟ ਦੇ ਤਾਂ ਕਹਿੰਦਾ ਫਿਰ ਪੈਸੇ ਵੀ ਬਹੁਤ ਕਮਾਉਣਗੇ।
ਸਹੀ ਗੱਲ ਆ,
ਮੈਂ ਕਿਹਾ ਫਿਰ ਉਸੇ ਪੈਸਿਆਂ ਦੀ ਤੁਹਾਨੂੰ ਹਸਪਤਾਲ ਬਣਾ ਕੇ ਦੇਣਗੇ। ਕਹਿੰਦਾ ਇਕੱਲੇ ਹਸਪਤਾਲ ਥੋੜੀ ਬਣਾਉਣਗੇ। ਮੈਂ ਕਿਹਾ ਇਕੱਲੇ ਹਸਪਤਾਲ ਤਾਂ ਮੈਂ ਕਿਹਾ ਹੀ ਨਹੀਂ, ਗਾਹਾਂ ਤੁਹਾਡੇ ਜਵਾਕਾਂ ਦੇ ਮਗਰ ਮੈਂ ਕਿਹਾ ਆਕਸੀਜਨ ਸਿਲੰਡਰ ਵੀ ਟੰਗਣਗੇ, ਉਹਨਾਂ ਪੈਸਿਆਂ ਚੋਂ ਹੀ ਟੰਗਣਗੇ।
ਕਿੱਦਾਂ ਇਹਨਾਂ ਨੇ ਕੁਦਰਤ ਨਾਲ ਪੰਗਾ ਲਿਆ ਯਾਰ।
ਮੈਂ ਕਿਹਾ ਇਹ ਫਿਰ ਮੈਂ ਕਿਹਾ ਗਾਹਾਂ ਤੁਹਾਡੇ ਵਾਲੇ ਜਵਾਕ ਪਤਾ ਕੀ ਕਿਹਾ ਕਰਨਗੇ, ਦੇਖ ਪਾਪਾ ਸਾਇੰਸ ਨੇ ਕਿੰਨੀ ਤਰੱਕੀ ਕਰਤੀ, ਢੂਹੇ ਪਿੱਛੇ ਆਕਸੀਜਨ ਟੰਗਤੀ। ਮੈਂ ਕਿਹਾ ਫਿਰ ਤੁਸੀਂ ਮੱਥੇ ਤੇ ਹੱਥ ਮਾਰ ਕੇ ਐਂ ਕਿਹਾ ਕਰੋਗੇ, ਓਏ ਤੇਰੇ ਦਾਦੇ ਵਰਗੇ ਦਰਖਤਾਂ ਤੋਂ ਹੀ ਆਕਸੀਜਨ ਲੈ ਲੈਂਦੇ ਸੀ। ਮੈਂ ਕਿਹਾ ਫਿਰ ਉਹ ਹੈਰਾਨੀ ਨਾਲ ਪੁੱਛਿਆ ਕਰਨਗੇ ਦਰਖਤ ਕਿੱਥੇ ਸੀਗੇ ਇਹ? ਮੈਂ ਕਿਹਾ ਫੇਰ ਤੂੰ ਗਾਲ ਕੱਢ ਕੇ ਕਿਹਾ ਕਰੇਂਗਾ ਆਹ ਜਿਹੜੇ I T park ਤੂੰ ਪ੍ਰੀ ਵੈਡਿੰਗ ਕਰਾਈ ਜਾਂਦਾ ਮੇਰੇ ਸਾਲਾ ਇੱਥੇ ਹੀ ਸੀਗੇ, ਆਹ ਜਿਹੜੇ ਹਸਪਤਾਲ 'ਚ ਤੂੰ ਆਕਸੀਜਨ ਸਿਲੰਡਰ ਲਿਆ ਇੱਥੇ ਹੀ ਸੀਗੇ ਦਰਖਤ।
ਓਏ ਹੋਏ ਹੋਏ,
ਮੈਂ ਕਿਹਾ ਫੇਰ ਅੱਗੇ ਤੁਸੀਂ ਗਾਲ ਕੱਢਿਆ ਕਰੋਗੇ। ਮੈਂ ਕਿਹਾ ਹੁਣ ਤੂੰ ਸਿਰ ਆਪ ਹੀ ਦੇਖ ਲੈ ਯਾਰ। ਮੈਂ ਕਿਹਾ ਮੈਂ ਜੇ ਤੈਨੂੰ ਐ ਪੁੱਛਾਂ ਵੀ ਕਿਹੜਾ ਏਸੀ ਲੈ ਕੇ ਆਈਏ, ਮੈਂ ਕਿਹਾ ਮੈਂ ਇੱਕ ਪੁੱਛੂੰਗਾ ਤੂੰ ਦਸ ਦੱਸੇਂਗਾ। ਹੇਅਰ ਦਾ ਲਿਆਓ, ਡਾਇਕਿਨ ਦਾ ਲਿਆਓ, ਸੈਮਸੰਗ ਦਾ ਲਿਆਓ, ਇਨਵਰਟਰ ਵਾਲਾ ਲਿਆਓ। ਮੈਂ ਕਿਹਾ ਜੇ ਤੈਨੂੰ ਮੈਂ ਪੁੱਛ ਲਾਂ ਵੀ ਕਿਹੜਾ ਦਰਖਤ ਲਾ ਲਈਏ ਓਏ ਛਾਂ ਵਾਲਾ, ਮੈਂ ਕਿਹਾ ਨਿੰਮ ਤੋਂ ਬਿਨਾਂ ਤੇਰੇ ਤੋਂ ਕੁਝ ਦੱਸਿਆ ਨਹੀਂ ਜਾਣਾ। ਨਾ ਮੈਂ ਕਿਹਾ ਤੈਨੂੰ ਡਾਇਕਿਨ ਦਾ ਪਤਾ, ਨਾ ਤੈਨੂੰ ਮੈਂ ਕਿਹਾ ਅਰਜਨ ਦੇ ਸੁਖਚੈਨ ਚ ਪਤਾ, ਨਾ ਮੈਂ ਕਿਹਾ ਤੈਨੂੰ ਬੋਹੜ ਤੇ ਪਿੱਪਲ ਚ ਪਤਾ।
ਸਹੀ ਗੱਲ ਆ।
ਫੇਰ ਤਾਂ ਮੈਂ ਕਿਹਾ ਪੁੱਤ ਗਰਮੀ ਹੋਣੀ ਸੁਭਾਵਿਕ ਹੀ ਆ। ਮੈਂ ਕਿਹਾ ਹੋਰ ਤੂੰ ਇੱਥੇ ਮੀਂਹ ਭਾਲਣਾ ਆ। ਮੈਂ ਕਿਹਾ ਜੇ ਸੋਨੂੰ Hyderabad ਚ ਜਿਵੇਂ ਜੰਗਲ ਕੱਟਿਆ ਮੋਰ ਮੈਂ ਕਿਹਾ ਰੋਂਦੇ ਆ, ਜੇ ਸੋਨੂੰ ਬਾਤ ਸੁਣ ਜੇ ਨਾ, ਮੈਂ ਕਿਹਾ ਤੁਹਾਡੇ ਸੰਗ ਚੋਂ ਪਾਣੀ ਨਾ ਲੰਘੇ। ਆ ਤੁਸੀਂ ਵੀਡੀਓ ਦੇਖ ਲਓ ਕਿੰਨਾ ਮੈਂ ਕਿਹਾ ਬੁਰਾ ਹਾਲ ਹੋਇਆ। ਹੁਣ ਤਾਂ ਫਿਰ ਗਰਮੀ ਹੋਣੀ ਕੋਈ ਬਾਹਲੀ ਵੱਡੀ ਗੱਲ ਨਹੀਂ, ਇਹ ਤਾਂ ਮੈਂ ਕਿਹਾ ਗਰਮੀ ਹੋਣੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਜਦੋਂ ਆਹ ਵੀਡੀਓ 'ਚ ਦੇਖਿਆ ਇੱਕ ਹਾਥੀ ਵਿਚਾਰਾ ਜੇਸੀਬੀ ਦੇ ਟੱਕਰਾਂ ਮਾਰੀ ਗਿਆ। ਮੈਂ ਕਹਣਾ ਜੇ ਸਾਰੇ ਹਾਥੀ ਮਾਰਦੇ ਇਹ ਪਿੱਛੇ ਹਟ ਜਾਂਦੇ। ਐਂ ਮੈਂ ਕਿਹਾ ਪੁੱਤ ਆਪਾਂ ਇੱਥੇ ਇੱਕ ਅੱਧਾ ਹਾਥੀ ਰੌਲਾ ਪਾਉਂਦਾ, ਬਾਕੀ ਸਾਰੇ ਐਂ ਤੁਰ ਜਾਂਦੇ। ਬਾਕੀ ਮੈਂ ਕਿਹਾ ਦੂਜੇ ਹਾਥੀਆਂ ਵਾਂਗੂ ਬੰਦੇ ਵੀ ਐਂ ਤੁਰ ਜਾਂਦੇ ਨੇ, ਤਾਂ ਹੀ ਮੈਂ ਕਿਹਾ ਇੱਥੇ ਪੁੱਤ ਦਰਖਤ ਨਹੀਂ ਲੱਗ ਰਹੇ। ਹਰੇਕ ਘਰੇ ਏਸੀ ਤਾਂ ਹੋਊ ਪਰ ਦਰਖਤ ਨਹੀਂ ਹੈਗਾ। ਮੈਂ ਕਿਹਾ ਫਿਰ ਗਰਮੀ ਕੀ ਕਰੂ। ਮੈਂ ਕਿਹਾ ਜਿਹੜੇ ਪੁੱਤ ਉੱਥੋਂ ਹਾਥੀ ਤੇ ਹਿਰਨ ਜੇ ਇੰਨੇ ਡੱਕਰੇ ਨੇ, ਇਹ ਮੈਂ ਕਿਹਾ ਦੋ ਚਾਰ ਚੁਣ ਕੇ ਫੇਰ ਤੁਹਾਨੂੰ ਉੱਥੇ ਬਣਾ ਕੇ ਦੇਣਗੇ ਇੱਕ ਚਿੜੀਆ ਘਰ।
ਓਏ ਹੋਏ ਹੋਏ,
ਫੇਰ ਮੈਂ ਕਿਹਾ ਗਾਹਾਂ ਫੇਰ ਤੁਹਾਡੇ ਜਵਾਕ ਉੱਥੇ ਜਾ ਕੇ ਕਿਹਾ ਕਰਨਗੇ ਵਾਓ ਜ਼ੂ ਐਲੀਫੈਂਟ ਹਿਰਨ, ਉਹਦੀ ਮੈਂ ਕਿਹਾ ਸੋਥੋਂ ਸੌ ਸੌ ਰੁਪਇਆ ਲੈਣਗੇ ਫੀਸ। ਇਹਨੂੰ ਕਹਿੰਦੇ ਨੇ ਮੈਂ ਕਿਹਾ ਪੁੱਤ ਵਿਕਾਸ। ਉਹ ਮਾਂ ਤੁਸੀਂ ਦੇਖ ਲਓ ਓਏ ਕਿਵੇਂ ਕੂਕਾਂ ਮਾਰਦੇ ਸੀ ਮੋਰ ਉੱਥੇ Hyderabad ਚ। ਮੈਂ ਕਿਹਾ ਆਪਣੇ ਪੰਜਾਬ ਚੋਂ ਪਿੱਛੇ ਜੇ ਮੈਂ ਕਿਹਾ ਕਈ ਮੁੰਡੇ ਜੇ ਰਾਜਸਥਾਨ ਜਾ ਕੇ ਮੈਂ ਕਿਹਾ ਹਿਰਨ ਦਾ ਸ਼ਿਕਾਰ ਕਰ ਰਹੇ, ਉਹਨਾਂ ਦੀ ਮੈਂ ਕਿਹਾ ਕੀ ਢੂਹੀ ਕੁੱਟੀ ਓਏ ਮੱਤੀ ਚੱਲ ਉਹਨਾਂ ਨੇ ਕੀਤਾ ਵੀ ਗਲਤ ਸੀ।
ਓਏ ਹੋਏ ਹੋਏ,
ਆ ਹੁਣ ਮੈਂ ਕਿਹਾ Hyderabad ਚੋਂ ਕਿੰਨੇ ਹਿਰਨ ਕੱਢਤੇ, ਮੈਂ ਕਿਹਾ ਕਿਸੇ ਨੇ ਢੂਹੀ ਨਹੀਂ ਕੁੱਟੀ ਯਾਰ। ਸੋ ਬਰਾਬਰੀ ਲੈਣਾ ਚਾਹੀਦਾ ਸਾਰਿਆਂ ਨੂੰ। ਕੰਮ ਬਹੁਤ ਗਲਤ ਕਰ ਰਹੇ ਨੇ ਇਹ। ਅੱਗੇ ਅਸੀਂ ਜੰਗਲ ਕੱਟ ਕੇ ਵਿਕਾਸ ਕਰਾਂਗੇ, ਉਹ ਤੋਂ ਸਾਨੂੰ ਇਨਕਮ ਹੋਊ, ਫਿਰ ਕੰਜਰੋ ਉਹੀ ਇਨਕਮ ਦੇ ਤੁਹਾਨੂੰ ਹਸਪਤਾਲ ਬਣਾ ਬਣਾ ਦੇਣਗੇ। ਫੇਰ ਤੁਸੀਂ ਕਹੋਗੇ ਦੇਖੋ ਸਾਇੰਸ ਨੇ ਤਰੱਕੀ ਕਰ ਲਈ, ਇਹ ਤਰੱਕੀ ਮੇਰੇ ਸਾਲੇ ਛੁਣਛਣਾ ਦੀ ਆ।
ਠੀਕ ਆ, ਫਿਰ ਅੱਕਾ ਬੰਦਾ ਯਾਰ ਗਾਲਾਂ ਹੀ ਕੱਢੂਗਾ ਜਦੋਂ ਵੀ ਇਹ ਕੁਦਰਤੀ ਦੇਨਾਂ ਨੇ ਭਾਈ, ਇਹ ਇਹ ਰੱਬ ਦੀਆਂ ਦੇਨਾਂ ਨੇ, ਮੁੜ ਕੇ ਆਉਂਦੀਆਂ ਨਹੀਂ।
ਓਏ ਹੋਏ
ਸੌ ਸੌ ਡੇਢ ਸੌ ਸਾਲ ਪੁਰਾਣਾ ਜੰਗਲ ਸੀਗਾ, ਪਤਾ ਨਹੀਂ ਕਿੰਨਾ ਕੁ ਪੁਰਾਣਾ ਹੋਵੇ ਤੂੰ ਵੀ। ਕਦੇ ਕਦੇ ਤਾਂ ਐਂ ਲੱਗਣ ਲੱਗ ਜਾਂਦਾ ਜੇਸੀਬੀ ਵਾਲੀ ਕੋਈ ਟੂਣਾ ਟਾਣਾ ਜਿਹਾ ਟੱਪ ਗਏ। ਇਹ ਪਤੰਦਰ ਹੁਣ ਕੋਈ ਚੰਗਾ ਕੰਮ ਕਰ ਹੀ ਨਹੀਂ ਰਹੇ। ਪੰਜਾਬ ਦੇ ਘਰ ਢਾਹੀ ਜਾਂਦੇ ਨੇ, ਉਧਰ ਜੰਗਲ ਢਾਹੀ ਜਾਂਦੇ ਨੇ। ਉਹ ਚੱਲ ਠੀਕ ਆ ਵੀ ਉਹ ਨਸ਼ਿਆਂ ਦੇ ਢਾਰੋਂ ਢਾਹ ਤਾਂ ਰਹੇ ਹੋ, ਉਹ ਤੁਸੀਂ ਕੋਈ ਮਾੜਾ ਮੋਟਾ ਟੂਣਾ ਟੱਪਾ ਕਰਾ ਕੇ ਦੇਖ ਲਓ, ਕੀ ਪਤਾ ਮੈਂ ਕਿਹਾ ਜੇਸੀਬੀ ਨਹੀਂ ਕੋਈ ਮਾੜੇ ਕਰਮ ਕਰਤੇ ਹੋਣਾ ਹੈ। ਚੱਲ ਭਾਈ, ਉਹ ਸਾਰਿਆਂ ਨੂੰ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ ਭਰਾਵੋ। ਜਿਹੜੇ Hyderabad ਦੇ ਵਿੱਚ ਜਿਵੇਂ ਜੰਗਲ ਕੱਟੀ ਜਾਂਦੇ ਨੇ, ਫੇਰ ਵੀ ਧਰਤੀ ਤਾਂ ਇੱਕੋ ਹੀ ਆ ਨਾ, ਹੈ।
ਓਏ ਹੋਏ।
ਉਹ Hyderabad ਵਾਲੇ ਕਿਹੜਾ ਚੰਦ ਤੇ ਰਹਿੰਦੇ ਨੇ, ਹੈਗੇ ਤਾਂ ਆਪਣੀ ਧਰਤੀ ਤੇ ਨੇ। ਸੋ ਬਹੁਤ ਗਲਤ ਹੋਇਆ ਭਾਈ ਕੰਮ ਉਹ। ਜੇ ਤੁਹਾਨੂੰ ਇੱਥੇ ਵੀਡੀਓ ਸ਼ੋਅ ਕਰਕੇ ਦਿਖਾਈਏ ਨਾ, ਤੁਸੀਂ ਰੋਣ ਲੱਗ ਜਾਓਗੇ ਕਿਵੇਂ ਵਿਚਾਰੇ ਮੋਰ ਕੂਕਾਂ ਮਾਰਦੇ ਨਿਕਲੇ ਨੇ ਉੱਥੋਂ। ਸੋ ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡਾ ਮਕਸਦ ਸੀ ਵੀਡੀਓ ਬਣਾਉਣਾ ਤੇ ਉਹਦੀ ਸਪੋਰਟ ਦੇ ਵਿੱਚ ਵੀਡੀਓ ਪਾਉਣਾ ਸੀ, ਜ਼ਰੂਰ ਪਾਈ ਆ।